ਇਹ ਮੇਰਾ ਨਾਮ ਜਗਸੀਰ ਸਿੰਘ ਆ ਤੇ ਅਸੀਂ ਪੂਰੀ ਟੀਮ ਜਿਹੜੀ ਅਸੀਂ ਬਰਨਾਲਾ ਡਿਸਟ੍ਰਿਕਟ ਤੋਂ ਆਏ ਆ ਸਾਡਾ ਪੂਰਾ ਗਰੁੱਪ ਸਾਡੇ 25-30 ਜਾਣੇ ਦਾ ਗਰੁੱਪ ਜਿਨ੍ਹਾਂ ਨੇ ਇਹ ਜਿਹੜੀ ਮੈਡੀਸਨ ਦੀ ਜਿਹੜੀ ਮੈਡੀਕਲ ਸਹਾਇਤਾ ਦੇ ਵਜੋਂ ਅਸੀਂ ਮੈਡੀਸਨ ਦੀ ਇੱਕ ਕਿੱਟ ਤਿਆਰ ਕਰਵਾਈ ਆ ਤੇ ਸਾਡੇ ਜਿੰਨਾ ਵੀ ਗਰੁੱਪ ਅਸੀਂ ਸਿੰਘ ਸਭਾ ਮੂਵਮੈਂਟ ਲਾਹੌਰ ਤੇ ਗਦਰ ਮੂਵਮੈਂਟ ਉਹਨਾਂ ਨੂੰ ਸਮਰਪਿਤ ਰਹਿ ਕੇ ਹੀ ਕਾਰਜ ਕਰ ਰਹੇ ਆ ਸੋ ਉਹਨਾਂ ਨੂੰ ਸਮਰਪਿਤ ਰਹਿ ਕੇ ਅਸੀਂ ਇਹ ਸਾਰਾ ਕਾਰਜ ਬੈਠ ਰਹੇ ਆ ਇਹ ਭਾਜੀ ਇੱਕ ਵਾਰੀ ਸਤਿਪ੍ਰੀਅਕ ਕਿੱਟ ਦਿਖਾਓ ਜੀ ਸਾਨੂੰ ਜੀ ਜਿਹੜੀ ਚੀਜ਼ ਵਰਤੋਂ ਵਾਲੀ ਆ ਉਹ ਸਾਰੀ ਦੱਸੋ ਇਹਦੇ ਵਿੱਚ ਕੀ ਕੀ ਇਹ ਜਿਹੜੀ ਆ ਇਹ ਵਰਤਣ ਵਾਲੀ ਜਿਹੜੀ ਚੀਜ਼ ਆ ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਅਸੀਂ ਮੈਡੀਸਨ ਤਿਆਰ ਕਰਵਾਈ ਆ ਮੈਡੀਸਨ ਅਸੀਂ ਐਮਰੀ ਡਾਕਟਰ ਤੋਂ ਤਿਆਰ ਕਰਵਾਈ ਆ ਤੇ ਜਦੋਂ ਅਸੀਂ ਜਿਹੜੀ ਮੈਡੀਸਨ ਜਦੋਂ ਤਿਆਰ ਕਰਵਾਈ ਤੇ ਉਹਦੇ ਵਿੱਚ ਸਾਰੀ ਇਨਸਟਰਕਸ਼ਨ ਅਸੀਂ ਇਹਦੇ ਵਿੱਚ ਜਿਹੜੀ ਜਿਹੜੀ ਮੈਡੀਸਨ ਪਾਈ ਆ ਉਹਦੀ ਇਨਸਟਰਕਸ਼ਨ ਸਾਰੀ ਨਾਲ-ਨਾਲ ਜਾਰੀ ਕੀਤੀ ਹੋਈ ਆ ਜਿੱਦਾਂ ਓਡੋਮਾ ਉਸ ਹੋ ਗਿਆ ਠੀਕ ਆ ਬੁਖਾਰ ਤੋਂ ਦਰਦ ਤੋਂ ਪੰਜਾਬ ਤੋਂ ਤੇ ਜਾਂ ओआरएस ਜੋ ਘਾਟ ਪੈਂਦੀ ਆ ओआरएस ਦੀਆਂ ਫਰੂਟੀਆਂ ਜਾਂ ओआरएस ਦੇ ਪਾਊਚ ਸਪੋਰੋਲਿਕ ਇਹ ਸਾਰੀ ਮੈਡੀਸਨ ਫਰਸਟ ਏਡ ਦੀ ਕਿੱਟ ਸਾਰੀ ਮੈਡੀਸਨ ਸਾਡੀ ਉਹਦੇ ਵਿੱਚ ਪਾਈ ਹੋਈ ਆ ਜੀ ਤੇ ਇਹੀ ਚੀਜ਼ਾਂ ਅਸੀਂ ਇਹਦੇ ਬੇਸਿਕ ਚੀਜ਼ਾਂ ਜਿਹੜੀਆਂ 15 ਤੋਂ 18 ਚੀਜ਼ਾਂ 20 ਚੀਜ਼ਾਂ ਅਸੀਂ ਜਿਹੜੀਆਂ ਇਸ ਕਿੱਟ ਦੇ ਵਿੱਚ ਪ੍ਰੋਵਾਈਡ ਕਰਵਾ ਰਹੀ ਹਾਂ ਹੁਣ ਤੱਕ ਕਿੰਨੇ ਕ ਪਿੰਡ ਕਵਰ ਕਰ ਚੁੱਕੇ ਤੁਹਾਡੀ ਜਿਹੜੀ ਇਹ ਸੇਵਾ ਜਿਹੜੀ ਆ ਹੁਣ ਤੱਕ ਅਸੀਂ ਇਹ ਤੋਂ ਪਹਿਲਾਂ ਅਸੀਂ ਫਿਰੋਜ਼ਪੁਰ ਫਾਜ਼ਲਗਾ ਉਧਰਲੀ ਸਾਈਡ ਕੰਮ ਕਰ ਰਹੇ ਸੀਗੇ ਸਾਡੀ ਸਭ ਤੋਂ ਪਹਿਲੀ ਅਪਰੋਚ ਇਹ ਹੁੰਦੀ ਆ ਕਿ ਅਸੀਂ ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਤੱਕ ਹੀ ਅਸੀਂ ਜਿਹੜੀ ਅਪਰੋਚ ਕਰੀਏ ਜਿੰਨਾਂ ਤੱਕ ਇਹ ਚੀਜ਼ਾਂ ਬੇਸਟ ਨਾ ਜਾਣ ਜਿੰਨਾਂ ਤੱਕ ਇਹ ਚੀਜ਼ਾਂ ਜਣੀਆਂ ਉਹਨਾਂ ਦੇ ਰੋਜ਼ਮਰਹ ਦੀ ਜ਼ਿੰਦਗੀ ਦੇ ਵਿੱਚ ਕੰਮ ਆਉਂਦੀਆਂ ਰਹਿਣ ਅਸੀਂ ਤਾਂ ਕਰਕੇ ਅਸੀਂ ਉਹਨਾਂ ਪਰਿਵਾਰਾਂ ਤੱਕ ਹੀ ਅਪਰੋਚ ਕਰ ਰਹੇ ਹਾਂ ਫਾਜ਼ਲਗਾ ਦਾ ਜਿੱਦਾਂ ਹੀ ਗਏ ਸੀਗੇ ਕਾਵਾਂ ਵਾਲੀ ਪੱਤਨ ਉਧਰਲੀ ਸਾਈਡ ਦੇ ਤੇ ਜਾਰੋ ਹੀਲਾ ਪਿੰਡ ਰਾਮ ਸਿੰਘ ਪੈਣੀ ਉਹ ਸਾਰੇ ਪਿੰਡ ਇਧਰੋਂ ਫਰੂਜ਼ਪੁਰ ਦੇ ਜਿਹੜੇ ਬੰਡਾਲਾ ਸਭਰਾਵਾ ਇਹ ਸਾਰੇ ਪਿੰਡ ਅਸੀਂ ਕਵਰ ਕੀਤੇ ਆ ਜੀ ਸਾਡੇ ਨਾਲ ਟੀਚਰ ਵੀ ਨੇ ਸੋਸ਼ਲ ਵੀ ਕੰਮ ਕਰ ਰਹੇ ਨੇ ਬਲਵੰਦਰ ਸਿੰਘ ਜੀ ਆਓ ਜੀ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਕੋਈ ਵੀ ਟੀਮ ਜਿਹੜੀ ਇੱਥੇ ਡੇਰਾ ਬਾਬਾ ਨਾਨਕ ਕੋਈ ਵੀ ਲੈ ਕੇ ਇੱਥੇ ਪਹੁੰਚਿਆਣਾ ਇਹਨਾਂ ਦੀ ਇਹੋ ਹੀ ਅਪਰੋਚ ਹੁੰਦੀ ਆ ਵੀ ਆਪਾਂ ਜਿੱਥੇ ਸਭ ਤੋਂ ਵੱਧ ਮਾਰ ਪਈ ਆ ਪਹਿਲਾਂ ਉਹਨੂੰ ਕਵਰ ਕਰਕੇ ਜੀ ਕੀ ਬਲਵੰਦਰ ਜੀ ਸੋ ਅੱਜ ਵੀਰ ਬਰਨਾਲੇ ਤੋਂ ਆਏ ਨੇ ਮੈਂ ਇਹਨਾਂ ਦਾ ਸਿਹਤ ਰੋਤਨਵਾਦ ਕਰਨਾ ਆਪਾਂ ਪਖੋ ਘਟਾਲੀ ਸਾਹ ਤੋਂ ਹੁੰਦੇ ਹੋਏ ਜਿਹੜਾ ਵਾ ਧਰਮਕੋਟ ਤੁਨਕੋਟ ਪੱਤਨ ਉਸ ਤੋਂ ਬਾਅਦ ਘਣੀਏ ਕੇ ਬੇਟ ਜਿੱਥੇ ਜਿਹੜੇ ਨੇ ਹੈਲਥ ਡਿਪਟੀ ਡਾਇਰੈਕਟਰ ਵੀ ਪਹੁੰਚ ਹੋਏ ਨੇ ਉਸਾਂ ਤੇ ਜਾ ਕੇ ਕਿਉਂਕਿ ਇਹ ਇੱਕ ਬਹੁਤ ਹੀ ਵਧੀਆ ਜਿਹੜੀ ਕਿੱਟ ਹੈ ਤੁਸੀਂ ਦੇਖ ਹੀ ਚੁੱਕੇ ਹੋ ਆਲਰੇਡੀ ਔਰ ਮੈਨੂੰ ਸਾਥ ਤੋਂ ਚੰਗੀ ਗੱਲ ਲੱਗੀ ਕਿ ਇਹਦੇ ਵਿੱਚ ਉਹਨਾਂ ਲਿਖ ਕੇ ਪ੍ਰੋਪਰ ਪਾਇਆ ਤੇ ਜਿਹੜੇ ਵੀ ਵੀਰ ਭੈਣ ਭਰਾਵਾਂ ਕੋਈ ਜਾਵੇ ਮੈਂ ਬੇਨਤੀ ਇਹ ਹੀ ਕਰਾਂਗਾ ਕਿ ਇਹਨਾਂ ਦੇ ਉੱਤੇ ਡੇਟ ਵੀ ਲਿਖੀ ਹੁੰਦੀ ਹੈ ਲੰਮਾ ਸਮਾਂ ਚੱਲਣ ਗਿਆ ਤੁਸੀਂ ਲੋੜ ਦੇ ਮੁਤਾਬਕੇ ਚੀਜ਼ ਨੂੰ ਵਰਤ ਲੈਣਾ ਹੈ ਇਹ ਮੈਡੀਕਲ ਕਿਟ ਹੈ ਪ੍ਰੋਪਰ ਹਲਕੀ ਫੁਲਕੀ ਜੇ ਤੁਹਾਨੂੰ ਲੋੜ ਜਾ ਕੇ ਤੇ ਜਿਹੜਾ ਤੁਹਾਡਾ ਲੋਕਲ ਨੀਅਰ ਬਾਏ ਜਿਹੜਾ ਵੀ ਡਾਕਟਰ ਹੈ ਉਹਦੀ ਸਲਾਹ ਲੈ ਸਕਦੇ ਹੋ ਕਿ ਇਹ ਦਵਾਈ ਜਿਹੜੀ ਹੈ ਇਹ ਕਿਸ ਕੰਮ ਤੇ ਮੈਂ ਖਾਣੀ ਹੈ ਤੋਂ ਤੁਸੀਂ ਖਾ ਵੀ ਸਕਦੇ ਹੋ ਸੋ ਇਸ ਟੀਮ ਦਾ ਮੈਂ ਧੰਨਵਾਦ ਕਰਦਾ ਔਰ ਇਦਾਂ ਦੀਆਂ ਹੋਰ ਟੀਮਾਂ ਨੂੰ ਬੇਨਤੀ ਕਰਾਂਗਾ ਕਿ ਵਕ ਵਕ ਅਗਲੇ ਪੜਾਅ ਦੇ ਵਿੱਚ ਹੋਰ ਵੀ ਚੀਜ਼ਾਂ ਜਿਹੜੀਆਂ ਪਰਮਾਨੈਂਟ ਡੈਮੇਜ ਹੋ ਚੁੱਕੀਆਂ ਨੇ ਉਹਨਾਂ ਵੱਲ ਵੀ ਧਿਆਨ ਦਿੱਤਾ ਜਾਏ ਤੇ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ